ਮਾਲਕਾਂ ਦੀ ਮੰਗ ਆ, ਪਰਿਵਾਰਾਂ ਦੀ ਮੰਗ ਏ ਕਿ ਜਿੰਨੇ ਹਾਦਸਾ ਕੀਤਾ, ਜਿਹੜਾ ਮਾਲਕ ਹੈ ਟਿੱਪਰ ਦਾ, ਜਿਹੜਾ ਟਿੱਪਰ ਨੂੰ ਸਹੀ ਢੰਗ ਨਾਲ ਨਹੀਂ ਚਲਵਾ ਰਿਹਾ ਹਨਾ, ਉਸ ਮਾਲਕ ਨੂੰ ਅੰਦਰ ਕੀਤਾ ਜਾਵੇ, ਸਲਾਖਾਂ ਪਿੱਛੇ ਕੀਤਾ ਜਾਵੇ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਕਿੱਡੀ ਕੁ ਵੱਡੀ ਮੰਗ ਹੈ? ਹੋ ਸਕਿਆ ਆਪਾਂ ਮੰਨਦੇ ਆ ਵੀ ਬਿਸ਼ਨੋਈ ਵਰਗਿਆਂ ਨੂੰ ਨਹੀਂ ਫੜ ਸਕਦੇ, ਜਿਨ੍ਹਾਂ ਦੀਆਂ ਅੰਦਰ ਹੀ ਉੱਥੇ ਵੀਡੀਓ ਹੋ ਰਹੀਆਂ ਨੇ, ਕਰਾ ਰਹੇ ਨੇ ਸਾਰੇ ਆਪ, ਇੰਟਰਵਿਊਆਂ ਚੱਲ ਰਹੀਆਂ ਨੇ, ਹੋ ਸਕਦਾ ਉਹਨਾਂ ਨੂੰ ਨਾ ਹੱਥ ਪਾ ਸਕਦੇ ਹੁਣ। ਇਹਨੂੰ ਤਾਂ ਕੋਈ ਮਾਲਕ ਨੂੰ ਹੱਥ ਪਾਣਾ ਔਖਾ ਨਹੀਂ ਹੈਗਾ ਸਰਕਾਰ ਵਾਸਤੇ। ਉਹ ਯਾਰ ਕਮਾਲ ਹੋ ਗਈ, ਸਰਕਾਰ ਜਮਾ ਹੀ ਸੌ ਗਈ, ਜਮਾ ਮਰੀ ਗਈ ਸਰਕਾਰ। ਮੈਂ ਨਾ ਲੱਖ ਲਾਹਨਤ ਤੇ ਸਰਕਾਰ ਨੂੰ ਵੀ ਲੋਕਾਂ ਨੂੰ ਆਪਣੇ ਬੱਚਿਆਂ ਦੀ ਹੋਈ ਮੌਤ ਦੇ ਬਾਰੇ ਚ ਇਨਸਾਫ ਲੈਣ ਲਈ ਸੜਕ ਦੇ ਉੱਤੇ ਆ ਕੇ ਧੁੱਪ 'ਚ ਬਹਿਣਾ ਪੈ ਰਿਹਾ।
ਭਗਵੰਤ ਮਾਨ ਸਾਹਿਬ ਤਾਂ ਦਾਅਵੇ ਕਰਦੇ ਸੀ ਕਿ ਸਾਡੀ ਸਰਕਾਰ ਬਣਾਓ, ਕੋਈ ਧਰਨਾ ਨਹੀਂ ਲੱਗੂ, ਹਰ ਇੱਕ ਨੂੰ ਇਨਸਾਫ ਮਿਲੂ।
ਅਸੀਂ ਆਨੇ ਵੀ ਸਰਕਾਰ ਤਾਂ ਇਦੋਂ ਅਸਤੀਫਾ ਦੇ ਕੇ ਟੁਰ ਜਾਏ ਉਹ ਚੰਗੀ ਹੈ, ਜਿੰਨੇ ਛਿੱਤਰ ਸਰਕਾਰ ਦੇ ਪੈ ਰਹੇ ਨੇ ਚਾਰ ਚੁਫੇਰੇ ਤੋਂ ਇਸ ਕੇਸ ਦੇ ਬਦਲੇ 'ਚ। ਜੋ ਮਰਜ਼ੀ ਕਰਦਾ, ਕਿੱਥੇ ਟੁਰ ਗਿਆ ਬੰਦਾ, ਉਹਨੂੰ ਫੜ ਕੇ ਅੰਦਰ ਦਿੰਦਾ ਥਾਣੇ 'ਚ, ਉਹਨਾਂ ਨੂੰ ਅੰਦਰ ਕਰਦਾ, ਫੇਰ ਸਮਾਣੇ ਦੇ ਵਿੱਚ ਪੈਰ ਪਾਉਂਦਾ। ਪਰ ਹੁਣ ਤਾਂ ਛਿੱਤਰਾਂ ਦੀ ਉਹ ਘਾਟ ਹੈ।
ਪਰਿਵਾਰਾਂ ਨਾਲ ਮੀਟਿੰਗ ਕਰਨੀ ਆ ਸੀਐਮ ਸਾਹਿਬ ਨੇ, ਬੁਲਾਉਣ ਦੇ ਲਈ ਇੱਥੇ ਪ੍ਰਸ਼ਾਸਨ ਬਾਰ-ਬਾਰ ਆ ਰਿਹਾ ਕਿ ਤੁਸੀਂ ਚਲੋ।
ਚਲੋ ਵੇਖੋ, ਸਰਕਾਰ ਦੀ ਜ਼ਿੰਮੇਵਾਰੀ ਹੈ, ਪਰਿਵਾਰਾਂ ਨੂੰ ਜੇ ਬੁਲਾਉਣਾ ਚਾਹੁੰਦੇ ਨੇ, ਪਰਿਵਾਰ ਜਾਣਾ ਚਾਹੁੰਦਾ, ਮਿਲੇ ਪਰਿਵਾਰ ਤੇ, ਪਰ ਇੱਥੇ ਉਹਨੂੰ ਕੀ ਡਰ ਆ ਉਹਨਾਂ ਨੂੰ? ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ ਇਹ ਉਹੀ ਲੋਕ ਨੇ, ਉਹੀ ਉਹ ਸਾਡੀ ਸੇਵਾ ਕਰ ਰਹੇ ਸੀ ਜਿਨ੍ਹਾਂ ਦੇ ਪੈਰਾਂ ਤੇ ਜਾ ਕੇ ਤੁਸੀਂ ਹੱਥ ਰੱਖਦੇ ਹੁੰਦੇ ਸੀ, ਪੈਰਾਂ ਤੇ ਪੱਗਾਂ ਧਰਦੇ ਹੁੰਦੇ ਕਿ ਸਾਨੂੰ ਵੋਟਾਂ ਪਾਓ, ਸਾਡੀ ਸਰਕਾਰ ਲਿਆਓ, ਤੁਹਾਨੂੰ ਕੋਈ ਦੁੱਖ ਤਕਲੀਫ ਨਹੀਂ ਆਉਣ ਦੇਵਾਂਗੇ। ਤੇ ਅੱਜ ਇਹਨਾਂ ਲੋਕਾਂ ਦਾ ਦੁੱਖ ਸੁਣਨ ਵਾਸਤੇ ਜੇ ਇੱਥੇ ਨਹੀਂ ਆ ਰਹੇ ਤੇ ਫਿਰ ਇਦੂ ਤੇ ਮਾੜੀ ਵੀ ਹੋਰ ਘਟਨਾ ਕੋਈ ਹੋ ਨਹੀਂ ਸਕਦੀ ਕਿ ਜਿਹੜਾ ਇੱਥੋਂ ਦਾ ਐਮਐਲਏ ਆ, ਐਮਐਲਏ ਦਾ ਟਿੱਪਰ ਆ ਜਾਂ ਐਮਐਲਏ ਦੀ ਸ਼ਹਿ ਆ, ਉਸ ਨੂੰ ਤਾਂ ਨਹੀਂ ਫੜਿਆ ਜਾ ਰਿਹਾ। ਪਰ ਉਹ ਸਮਾਂ ਦੂਰ ਨਹੀਂ ਜਿਸ ਦਿਨ ਫੇਰ ਇਹਨਾਂ ਲੋਕਾਂ ਕੋਲੇ ਆਉਣਾ ਪੈਣਾ, ਪਰ ਇਹਨਾਂ ਲੋਕਾਂ ਨੇ ਪਿਆਉ ਪਿਆਉ ਕੇ ਮਾਰਦੇ ਇਹਨਾਂ ਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਸਮਾਣਾ ਦੇ ਵਿੱਚ ਇੱਕ ਮਹੀਨਾ ਪਹਿਲਾਂ ਸੜਕ ਹਾਦਸਾ ਵਾਪਰਦਾ ਏ ਪਟਿਆਲਾ ਸਮਾਣਾ ਰੋਡ ਤੇ, ਜਿਸ ਵਿੱਚ ਸੱਤ ਬੱਚੇ, ਇੱਕ ਗੱਡੀ ਦਾ ਡਰਾਈਵਰ, ਅੱਠ ਜਣਿਆਂ ਦੀ ਮੌਤ ਹੁੰਦੀ ਆ। ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਸਮਾਣਾ ਪਟਿਆਲਾ ਰੋਡ ਦੇ ਉੱਪਰ ਧਰਨਾ ਲੱਗਿਆ ਵਾ ਏ। ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਕਿਸਾਨ ਯੂਨੀਅਨ ਦੇ ਆਗੂ ਪਹੁੰਚ ਰਹੇ ਨੇ। ਸੋ ਸਾਡੇ ਨਾਲ ਬੂਟਾ ਸਿੰਘ ਸਾਦੀਪੁਰ ਨੇ। ਪ੍ਰਧਾਨ ਜੀ, ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਦਰਦਨਾਕ ਹਾਦਸਾ ਵਾਪਰਦਾ ਏ, ਪਰਿਵਾਰਾਂ ਦੇ ਜਿਹੜੇ ਘਰ ਦੇ ਚਿਰਾਗ ਨੇ ਉਹ ਬੁੱਝ ਜਾਂਦੇ ਨੇ ਤੇ ਇਨਸਾਫ ਲੈਣ ਦੇ ਲਈ ਧਰਨੇ ਲਗਾਉਣੇ ਪੈ ਰਹੇ ਨੇ ਜੀ?
ਵੇਖੋ, ਸਭ ਤੋਂ ਮਾੜੀ ਘਟਨਾ ਇਹ ਹੋਈ ਏ ਇੱਕ ਉਹਨਾਂ ਦੇ ਨਿੱਕੇ ਨਿੱਕੇ ਬੱਚੇ ਚਲੇ ਗਏ ਜੀ। ਮਾਂ ਪਿਓ ਨੂੰ ਤਾਂ ਵੈਸੇ ਹੀ ਸੁੱਧ ਬੁੱਧ ਨਹੀਂ ਰਹਿ ਜਾਂਦੀ। ਨਿੱਕੇ ਨਿੱਕੇ ਫੁੱਲ ਉਹਨਾਂ ਦੇ ਜੇ ਖਿੜਨੇ ਸੀ, ਉਹਨਾਂ ਨੇ ਉਹਨਾਂ ਨੂੰ ਖੁਸ਼ਬੂਆਂ ਦੇਣੀਆਂ ਸਨ ਮਾਂ ਪਿਓ ਨੂੰ, ਤੇ ਉਹ ਖਿੜਨ ਤੋਂ ਪਹਿਲਾਂ ਹੀ ਜਿਹੜੇ ਨੇ ਉਹ ਖਤਮ ਕਰਕੇ ਰੱਖ ਦਿੱਤੇ ਉਸ ਖੂਨੀ ਟਿੱਪਰ ਨੇ। ਤੇ ਉਸ ਤੋਂ ਬਾਅਦ ਕੀ ਵਾਪਰਦਾ? ਮਾਲਕਾਂ ਦੀ ਮੰਗ ਆ, ਪਰਿਵਾਰਾਂ ਦੀ ਮੰਗ ਏ ਕਿ ਜਿੰਨੇ ਹਾਦਸਾ ਕੀਤਾ, ਜਿਹੜਾ ਮਾਲਕ ਹੈ ਟਿੱਪਰ ਦਾ, ਜਿਹੜਾ ਟਿੱਪਰ ਨੂੰ ਸਹੀ ਢੰਗ ਨਾਲ ਨਹੀਂ ਚਲਵਾ ਰਿਹਾ ਹਨਾ, ਉਸ ਮਾਲਕ ਨੂੰ ਅੰਦਰ ਕੀਤਾ ਜਾਵੇ, ਸਲਾਖਾਂ ਪਿੱਛੇ ਕੀਤਾ ਜਾਵੇ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਕਿੱਡੀ ਕੁ ਵੱਡੀ ਮੰਗ ਹੈ ਤੇ ਸਰਕਾਰ ਨੂੰ ਔਖਾ ਕਿੰਨਾ ਗਿਆ ਹੋ ਸਕਿਆ। ਆਪਾਂ ਮੰਨਦੇ ਹਾਂ ਵੀ ਬਿਸ਼ਨੋਈ ਵਰਗਿਆਂ ਨੂੰ ਨਹੀਂ ਫੜ ਸਕਦੇ, ਜਿਨ੍ਹਾਂ ਦੀਆਂ ਅੰਦਰ ਹੀ ਉੱਥੇ ਵੀਡੀਓ ਹੋ ਰਹੀਆਂ ਨੇ, ਕਰਾ ਰਹੇ ਨੇ ਸਾਰੇ ਆਪ, ਇੰਟਰਵਿਊਆਂ ਚੱਲ ਰਹੀਆਂ ਨੇ, ਹੋ ਸਕਦਾ ਉਹਨਾਂ ਨੂੰ ਨਾ ਹੱਥ ਪਾ ਸਕਦੇ। ਹੁਣ ਇਹਨੂੰ ਤਾਂ ਕੋਈ ਮਾਲਕ ਨੂੰ ਹੱਥ ਪਾਣਾ ਔਖਾ ਨਹੀਂ ਹੈਗਾ ਸਰਕਾਰ ਵਾਸਤੇ। ਕਿਉਂ ਨਹੀਂ ਸਰਕਾਰ ਨੇ ਅਜੇ ਤੱਕ ਫੜਿਆ? ਕਿਹੜੀ ਗੱਲ ਤੋਂ ਆ ਲੋਕ ਜਿਹੜੇ ਨੇ ਸੜਕਾਂ ਤੇ ਰੁਲਦੇ ਪਏ ਆ? ਕਿੰਨੇ ਦਿਨ ਤੋਂ ਉੱਥੇ ਧਰਨਾ ਲੱਗਿਆ ਹੋਇਆ ਇਹਨਾਂ ਦੇ। ਅਸੀਂ ਵੀ ਇੱਕ ਦਿਨ ਅੱਗੇ ਜਾ ਕੇ ਆਏ ਉੱਥੇ ਧਰ ਮਾਤਾ ਮਾਤਾ ਰਾਣੀ ਮੰਦਿਰ ਦੇ ਉੱਤੇ ਚੌਂਕ ਦੇ ਵਿੱਚ। ਉਹ ਯਾਰ ਕਮਾਲ ਹੋ ਗਈ, ਸਰਕਾਰ ਜਮਾ ਹੀ ਸੌਂ ਗਈ, ਜਮਾ ਮਰੀ ਗਈ ਸਰਕਾਰ। ਮੈਂ ਨਾ ਲੱਖ ਲਾਹਨਤ ਤੇ ਸਰਕਾਰ ਨੂੰ ਵੀ ਲੋਕਾਂ ਨੂੰ ਆਪਣੇ ਬੱਚਿਆਂ ਦੀ ਹੋਈ ਮੌਤ ਦੇ ਬਾਰੇ ਚ ਇਨਸਾਫ ਲੈਣ ਲਈ ਸੜਕ ਦੇ ਉੱਤੇ ਆ ਕੇ ਧੁੱਪ 'ਚ ਬਹਿਣਾ ਪੈ ਰਿਹਾ। ਇਹਦੇ ਉੱਤੇ ਮਾੜੀ ਘਟਨਾ ਤੇ ਮਾੜੀ ਸਰਕਾਰ ਕੋਈ ਦੁਨੀਆ 'ਚ ਹੋ ਨਹੀਂ ਸਕਦੀ ਜਿੰਨੀ ਮਾੜੀ ਸਰਕਾਰ ਇਹ ਸਭ ਤੋਂ।
ਭਗਵੰਤ ਮਾਨ ਸਾਹਿਬ ਤਾਂ ਦਾਅਵੇ ਕਰਦੇ ਸੀ ਕਿ ਸਾਡੀ ਸਰਕਾਰ ਬਣਾਓ, ਕੋਈ ਧਰਨਾ ਨਹੀਂ ਲੱਗੂ, ਹਰ ਇੱਕ ਨੂੰ ਇਨਸਾਫ ਮਿਲੂ।
ਤੁਸੀਂ ਵੇਖ ਹੀ ਲਿਆ ਕੀ ਹਾਲ ਹੋਇਆ ਨੇ ਕਿ ਨਹੀਂ ਧਰਨਾ ਲੱਗਣ ਦੇਣਾ। ਆ ਸ਼ੰਭੂ ਵਾਲੇ ਦਾ ਤੇ ਖਨੌਰੀ ਬਾਰਡਰ ਦਾ ਕੀ ਹਾਲ ਹੋਇਆ? ਇਹੀ ਹੈ ਨਾ ਕੋਈ ਵੀ ਡਾਂਗ ਨਾਲ ਬੰਦ ਕਰਾਂਗੇ ਇਹਨਾਂ ਨੂੰ, ਇਨਸਾਫ ਨਾਲ ਨਹੀਂ, ਡਾਂਗ ਦੇ ਨਾਲ ਬੰਦ ਕਰਾਵਾਂਗੇ, ਇਨਸਾਫ ਨਹੀਂ ਦੇਣਾ ਕਿਸੇ ਨੂੰ। ਇਹ ਉਹਨਾਂ ਦੀ ਸੋਚ ਸੀ ਪਹਿਲੇ ਦਿਨੋਂ, ਪਰ ਉਹ ਛੁਪੀ ਸੀ ਪਹਿਲੇ ਦਿਨੋਂ। ਸ਼ੋਪ ਜਿਹੜੀ ਸੋਚ ਉਹ ਲੁਕੀ ਹੋਈ ਸੀ। ਲੋਕ ਭਰੋਸੇ 'ਚ ਰਹਿ ਗਏ ਵੀ ਸ਼ਾਇਦ ਹੋ ਸਕਦਾ ਵੀ ਇਹ ਜਿਹੜਾ ਕਹਿੰਦਾ ਧਰਨੇ ਨਹੀਂ ਲੱਗਣ ਦਿੰਦੇ, ਅਸੀਂ ਲੋਕਾਂ ਨੂੰ ਇਨਸਾਫ ਮਿਲ ਜੂਗਾ। ਪਰ ਇਨਸਾਫ ਕਿਹਨੇ ਦੇਣਾ ਸੀ ਜੀ? ਇਹ ਤਾਂ ਇੰਨਾ ਗਲਤ ਕੰਮ ਕਰਕੇ ਰੱਖਤਾ ਇਹਨਾਂ ਨੇ, ਦੁਨੀਆ ਨੂੰ ਸੜਕਾਂ ਦੇ ਉੱਤੇ ਆ ਕੇ ਖਲੋਣਾ ਪੈ ਗਿਆ, ਸੜਕਾਂ ਤੇ ਬਹਿਣਾ ਪੈ ਗਿਆ, ਤੱਤੀਆਂ ਸੜਕਾਂ ਦੇ ਉੱਤੇ ਮਾਪੇ ਰੋਂਦੇ ਫਿਰਦੇ ਨੇ। ਇਹਦੂ ਉੱਤੇ ਹੋਰ ਮੇਰਾ ਖਿਆਲ ਹੈ ਲਾਹਨਤਾਂ ਨਹੀਂ ਪਾਈਆਂ ਜਾ ਸਕਦੀਆਂ ਇਹ ਸਰਕਾਰ ਨੂੰ ਵੱਧ ਕੋਈ ਵੀ, ਜਿੰਨਾ ਮਾੜਾ ਇਸ ਕੰਮ ਸਰਕਾਰ ਨੇ ਕੀਤਾ। ਬਹੁਤ ਘਟੀਆ ਸੋਚ। ਅਸੀਂ ਆਨੇ ਵੀ ਸਰਕਾਰ ਤਾਂ ਇਦੋਂ ਅਸਤੀਫਾ ਦੇ ਕੇ ਟੁਰ ਜਾਏ ਉਹ ਚੰਗੀ ਹੈ, ਜਿੰਨੇ ਛਿੱਤਰ ਸਰਕਾਰ ਦੇ ਪੈ ਰਹੇ ਨੇ ਚਾਰ ਚੁਫੇਰੇ ਤੋਂ ਇਸ ਕੇਸ ਦੇ ਬਦਲੇ 'ਚ, ਇਸ ਕੇਸ ਦੇ ਸੰਬੰਧ ਦੇ ਸਮਾਣੇ ਵਾਲੇ ਦੇ ਜਿੰਨੇ ਛਿੱਤਰ ਪੈ ਰਹੇ ਨੇ। ਸਰਕਾਰ ਤਾਂ ਜੇ ਹੋਵੇ ਨਾ ਕਿ ਬੰਦਾ ਤੇ ਰਿਜ਼ਾਈਨ ਕਰਕੇ ਭੱਜਣ ਵੀ ਸਾਥੋਂ ਨਹੀਂ ਚੱਲਦੀ ਆ ਪਈ ਹੈ ਸਰਕਾਰ, ਗਵਰਨੀ ਰਾਜ ਕਰੋ, ਜੋ ਮਰਜ਼ੀ ਕਰੋ, ਇਹ ਹਾਲਾਤ ਬਣ ਗਏ ਵੀਰੇ। ਜਾਂ ਫਿਰ ਅੱਜ ਭਗਵੰਤ ਮਾਨ ਇੱਥੇ ਪਤਾ ਲੱਗਿਆ ਕਿ ਭਗਵੰਤ ਮਾਨ ਇੱਥੇ ਪਹੁੰਚਿਆ ਹੋਇਆ ਸਮਾਣੇ ਦੇ ਅੰਦਰ, ਜੋ ਸਰਕਾਰਾਂ ਪਹਿਲੀਆਂ ਵੀ ਕਰਦੀਆਂ ਰਹੀਆਂ, ਅਗਰ ਜੇ ਇਹੋ ਜਿਹੀ ਘਟਨਾ ਵਾਪਰ ਜਾਂਦੀ, ਅੱਜ ਭਗਵੰਤ ਮਾਨ ਦਾ ਫਰਜ਼ ਬਣਦਾ ਸੀ ਪਹਿਲੀ ਗੱਲ ਇੱਕ ਤਾਂ ਇਹਨਾਂ ਕੋਲੇ ਆਉਂਦਾ, ਇੱਕ ਇੱਥੇ ਪਹੁੰਚਣ ਤੋਂ ਪਹਿਲਾਂ ਜੋ ਮਰਜ਼ੀ ਕਰਦਾ, ਕਿੱਥੇ ਟੁਰ ਗਿਆ ਬੰਦਾ, ਉਹਨੂੰ ਫੜ ਕੇ ਅੰਦਰ ਦਿੰਦਾ ਥਾਣੇ 'ਚ, ਉਹਨਾਂ ਨੂੰ ਅੰਦਰ ਕਰਦਾ, ਫੇਰ ਸਮਾਣੇ ਦੇ ਵਿੱਚ ਪੈਰ ਪਾਉਂਦਾ, ਫੇਰ ਲੋਕ ਕਹਿੰਦੇ ਵੀ ਸਰਕਾਰ ਨੇ ਵਧੀਆ ਕੰਮ ਕੀਤਾ। ਪਰ ਹੁਣ ਤਾਂ ਛਿੱਤਰਾਂ ਦੀ ਉਹ ਘਾਟ ਹੈ, ਹੁਣ ਤਾਂ ਲਿੱਤਰ ਚਾਰ ਸਵੇਰੇ ਤੋਂ ਪੈਂਦੇ, ਜਿਹੜਾ ਬੁਲਾਰਾ ਬੋਲਦਾ ਉਹ ਇਹੀ ਗੱਲ ਕਹਿ ਰਿਹਾ ਕਿ ਸਰਕਾਰ ਸੌ ਕਿੱਥੇ ਗਈ ਹੈ, ਸਰਕਾਰ ਚਲੀ ਕਿੱਥੇ ਗਈ ਹੈ।
ਪਰ ਗੱਡੀਆਂ ਆ ਗਈਆਂ ਜੀ, ਪਰਿਵਾਰਾਂ ਨੂੰ ਮਿਲਣ ਦੇ ਲਈ ਪ੍ਰਸ਼ਾਸਨ ਭੇਜਤਾ ਕਿ ਜਾ ਕੇ ਮੀਟਿੰਗ ਕਰ ਲਓ।
ਉਹ ਪ੍ਰਸ਼ਾਸਨ ਤਾਂ ਵਿਚਾਰਾ ਇੱਥੇ ਹੀ ਹੈ, ਪ੍ਰਸ਼ਾਸਨ ਦੇ ਵੱਸ ਨਹੀਂ ਨਾ ਕੋਈ ਵੀ। ਪ੍ਰਸ਼ਾਸਨ ਨੂੰ ਤਾਂ ਖਿੱਚ ਲੈਣਾ ਕੜੀ ਵਾਲਾ, ਜਿੱਧਰ ਨੂੰ ਉੱਧਰ ਨੂੰ ਜਾਂਦਾ ਪ੍ਰਸ਼ਾਸਨ, ਅੱਗੋਂ ਖਿੱਚ ਲਿਆ ਤੇ ਇਹਨੂੰ ਮੋੜ ਲਿਆ, ਇਧਰੋਂ ਜਾਂਦਾ ਇਹਨੂੰ ਖਿੱਚ ਲਿਆ ਤੇ ਇਹਨੂੰ ਮੋੜ ਲਿਆ। ਪ੍ਰਸ਼ਾਸਨ ਸਹੀ ਹੈ, ਪ੍ਰਸ਼ਾਸਨ ਦੀ ਕੋਈ ਮੈਂ ਕਹਿੰਦਾ ਜ਼ਿੰਮੇਵਾਰੀ ਬਣਦੀ, ਪਰ ਉਹਨਾਂ ਨੂੰ ਕਰਨ ਕੁਝ ਨਹੀਂ ਦੇ ਰਿਹਾ, ਨਾ ਇਹ ਸਰਕਾਰ ਕਰਨ ਦਿੰਦੀ ਹੈ। ਜਿੱਧਰ ਦਿਲ ਕਰਦਾ, ਜਿੱਧਰੋਂ ਫਾਇਦਾ ਹੁੰਦਾ ਉਧਰ ਨੂੰ ਮੋੜ ਲੈਂਦੇ ਨੇ। ਦੂਜੇ ਪਾਸੇ ਦੁਨੀਆ ਧੱਕੇ ਖਾਂਦੀ ਫਿਰੇ, ਖੱਜਲ ਹੁੰਦੇ ਫਿਰਨ, ਖੁਆਰ ਹੁੰਦੇ ਫਿਰਨ ਲੋਕ। ਇੱਕ ਪਰਸੈਂਟ ਵੀ ਸਰਕਾਰ ਦੀ ਸਿਹਤ ਤੇ ਮੈਨੂੰ ਲੱਗਦਾ ਅਸਰ ਨਹੀਂ ਹੈ।
ਹੂੰ ਗੱਡੀਆਂ ਪਹੁੰਚੀਆਂ ਵੀ ਨੇ ਜੀ, ਕਹਿੰਦੇ ਪਰਿਵਾਰਾਂ ਨਾਲ ਮੀਟਿੰਗ ਕਰਨੀ ਆ ਸੀਐਮ ਸਾਹਿਬ ਨੇ, ਬੁਲਾਉਣ ਦੇ ਲਈ ਇੱਥੇ ਪ੍ਰਸ਼ਾਸਨ ਬਾਰ-ਬਾਰ ਆ ਰਿਹਾ ਕਿ ਤੁਸੀਂ ਚਲੋ।
ਚਲੋ ਵੇਖੋ, ਸਰਕਾਰ ਦੀ ਜ਼ਿੰਮੇਵਾਰੀ ਹੈ, ਪਰਿਵਾਰਾਂ ਨੂੰ ਜੇ ਬੁਲਾਉਣਾ ਚਾਹੁੰਦੇ ਨੇ, ਪਰਿਵਾਰ ਜਾਣਾ ਚਾਹੁੰਦਾ, ਮਿਲੇ ਪਰਿਵਾਰ ਤੇ, ਪਰ ਇੱਥੇ ਉਹਨੂੰ ਕੀ ਡਰ ਆ ਉਹਨਾਂ ਨੂੰ? ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ ਇਹ ਉਹੀ ਲੋਕ ਨੇ, ਉਹੀ ਉਹ ਸਾਡੀ ਸੇਵਾ ਕਰ ਰਹੇ ਸੀ ਜਿਨ੍ਹਾਂ ਦੇ ਪੈਰਾਂ ਤੇ ਜਾ ਕੇ ਤੁਸੀਂ ਹੱਥ ਰੱਖਦੇ ਹੁੰਦੇ ਸੀ, ਪੈਰਾਂ ਤੇ ਪੱਗਾਂ ਧਰਦੇ ਹੁੰਦੇ ਕਿ ਸਾਨੂੰ ਵੋਟਾਂ ਪਾਓ, ਸਾਡੀ ਸਰਕਾਰ ਲਿਆਓ, ਤੁਹਾਨੂੰ ਕੋਈ ਦੁੱਖ ਤਕਲੀਫ ਨਹੀਂ ਆਉਣ ਦੇਵਾਂਗੇ। ਤੇ ਅੱਜ ਇਹਨਾਂ ਲੋਕਾਂ ਦਾ ਦੁੱਖ ਸੁਣਨ ਵਾਸਤੇ ਜੇ ਇੱਥੇ ਨਹੀਂ ਆ ਰਹੇ ਤੇ ਫਿਰ ਇਦੂ ਤੇ ਮਾੜੀ ਵੀ ਹੋਰ ਘਟਨਾ ਕੋਈ ਹੋ ਨਹੀਂ ਸਕਦੀ। ਉੱਥੇ ਕਿਉਂ ਬੁਲਾਉਣ, ਇੱਥੇ ਆਉਣ, ਇੱਥੇ ਆ ਕੇ ਗੱਲ ਸੁਣਨ। ਠੀਕ ਹੈ, ਪਰਿਵਾਰ ਦੀ ਮਰਜ਼ੀ ਜਾਏ ਨਾ ਜਾਏ, ਅਸੀਂ ਤਾਂ ਦੁੱਖ ਵੰਡਾਉਣ ਵਾਸਤੇ ਆਏ ਆ, ਜਥੇਬੰਦਕ ਤੌਰ ਤੇ ਆਏ ਆ, ਆਪਣੀ ਜਥੇਬੰਦੀ ਆਈ ਹੈ, ਸਾਰਿਆਂ ਨੂੰ ਨਾਲ ਲੈ ਕੇ ਆਏ ਆ ਬਈ ਇਹ ਮਾੜੀ ਘਟਨਾ ਵਾਪਰੀ ਹੈ, ਸਾਡੀ ਹਮਦਰਦੀ ਆ ਉਸ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਇਹ ਬੱਚੇ ਚਲੇ ਗਏ, ਡਰਾਈਵਰ ਚਲਿਆ ਗਿਆ, ਉਹ ਵੀ ਕਮਾਉਣ ਵਾਲਾ ਇੱਕੋ ਹੀ ਬੰਦਾ ਸੀ ਉਹਨਾਂ ਦਾ। ਪਰ ਸਰਕਾਰ ਨੂੰ ਇਹ ਸੋਚਣਾ ਚਾਹੀਦਾ। ਮੈਂ ਤਾਂ ਇੱਕੋ ਗੱਲ ਕਹਿਣਾ, ਜਿਹੜਾ ਇਹ ਕਹਿ ਰਿਹਾ ਵੀ ਉੱਥੇ ਲੈ ਕੇ ਜਾਣਾ, ਗੱਲ ਕਰਾਉਣੀ, ਕਿਉਂ ਨਹੀਂ ਪਹਿਲਾਂ ਸਾਰਾ ਕੰਮ ਕੀਤਾ ਭਗਵੰਤ ਮਾਨ ਸਾਹਿਬ ਨੇ? ਕੱਲ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਸੀ ਕੱਲ ਉਹਨੂੰ ਅਰੈਸਟ ਕਰਾਉਂਦਾ ਜਿੱਥੋਂ ਮਰਜ਼ੀ, ਤੇ ਅੱਜ ਸਾਰਾ ਪਰਿਵਾਰ ਘਰੇ ਹੁੰਦਾ ਨਾ, ਪਰਿਵਾਰਾਂ ਦੇ ਘਰਾਂ 'ਚ ਹੋ ਕੇ ਵਗ ਜਾਂਦੇ ਜਾਂ ਇੱਕ ਜਗ੍ਹਾ ਇਕੱਠੇ ਕਰ ਲੈਂਦੇ। ਯਾਰ ਸਰਕਾਰਾਂ ਐ ਕਰਦੀਆਂ ਰਹੀਆਂ ਨੇ, ਇਹ ਕਿਹੜੀ ਵੱਡੀ ਗੱਲ ਹੈ?
ਕਿੱਡੀ ਕਿੱਡੀ ਕੋਈ ਗੱਲ ਹੈ,
ਕੋਈ ਸਭ ਤੋਂ ਮਾੜੀ ਘਟਨਾ ਇਹ ਹੋਈ ਹੈ।
ਇਹ ਕੋਈ ਵੱਡੀ ਗੱਲ ਨਹੀਂ। ਇੱਕ ਬੰਦਾ ਫੜਨਾ, ਸਾਰੀ ਸਰਕਾਰ ਹਾਲ ਦਵਾਈ, ਪ੍ਰਸ਼ਾਸਨ ਦੇ ਕੋਈ ਵੱਸ ਨਹੀਂ। ਜੇ ਆਪਾਂ ਆਖੀਏ ਵੀ ਨਹੀਂ, ਪ੍ਰਸ਼ਾਸਨ ਦੇ ਕੋਈ ਵੱਸ ਨਹੀਂ ਹੈਗਾ, ਕਿਉਂਕਿ ਇਹਨੇ ਐਮਐਲਏ ਨੇ ਇਹਨਾਂ ਨੂੰ ਖਿੱਚਿਆ ਹੋਇਆ।
ਨਹੀਂ ਨਹੀਂ, ਪ੍ਰਸ਼ਾਸਨ ਨਹੀਂ ਕਰ ਸਕਦਾ ਕੁਝ।
ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਫੜ ਸਕਦੇ ਸੀ ਸੀਐਮ ਨੇ ਹੁਣ।
ਕੀ ਕਾਰਨ ਕੀ ਲੱਗਦਾ ਜੀ, ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾ ਰਿਹਾ?
ਉਦੋਂ ਦਾ ਕਹਿੰਦਾ
ਕਾਰਨ
ਯਾਰ ਜੋ ਲੋਕ ਕਹਿ ਰਹੇ ਨੇ, ਵੇਖੋ ਅਸੀਂ ਵੇਖੇ ਨਹੀਂ ਉਹਦੇ ਕਾਗਜ਼, ਅਸੀਂ ਉਹਦਾ ਟਿੱਪਰ ਨਹੀਂ ਚੱਲਦਾ ਦੇਖਿਆ।
ਸੀ ਮੈਂ।
ਜੋ ਲੋਕ ਕਹਿ ਰਹੇ ਨੇ, ਜੋ ਲੋਕਾਂ 'ਚ ਚਰਚਾ ਹੈ ਕਿ ਜਿਹੜਾ ਇੱਥੋਂ ਦਾ ਐਮਐਲਏ ਆ, ਐਮਐਲਏ ਦਾ ਟਿੱਪਰ ਆ ਜਾਂ ਐਮਐਲਏ ਦੀ ਸ਼ਹਿ ਆ, ਉਸ ਨੂੰ ਤਾਂ ਨਹੀਂ ਫੜਿਆ ਜਾ ਰਿਹਾ। ਉਹਦੀ ਉਹਦੇ ਆਸਰੇ ਦੇ ਨਾਲ ਹੀ ਟਿੱਪਰ ਮਾਲਕ ਹੈ ਜਿਹੜਾ ਜਾਂ ਮੁਲਜ਼ਮ ਹੈ ਜਿਹੜਾ, ਉਹ ਅਜੇ ਤੱਕ ਸਲਾਖਾਂ ਪਿੱਛੇ ਨਹੀਂ ਗਿਆ। ਪਰ ਉਹ ਸਮਾਂ ਦੂਰ ਨਹੀਂ ਜਿਸ ਦਿਨ ਫੇਰ ਇਹਨਾਂ ਲੋਕਾਂ ਕੋਲੇ ਆਉਣਾ ਪੈਣਾ, ਪਰ ਇਹਨਾਂ ਲੋਕਾਂ ਨੇ ਪਿਆਉ ਪਿਆਉ ਕੇ ਮਾਰਨੇ ਇਹਨਾਂ ਦੇ ਪਿਆਉ ਪਿਆਉ ਕੇ।
ਅੱਜ ਚੇਤਨ ਸਿੰਘ ਜੋੜੇ ਮਾਜਰਾ ਜੋ ਇੱਥੋਂ ਦੇ ਵਿਧਾਇਕ ਨੇ, ਸਵੇਰੇ ਮਾਤਾ ਰਾਣੀ ਮਹੱਲੇ ਦੇ ਵਿੱਚ ਪਹੁੰਚੇ ਨੇ ਜੀ। ਉਹਨਾਂ ਨੇ ਕਿਹਾ ਅਸੀਂ ਪਰਿਵਾਰਾਂ ਦੇ ਨਾਲ ਆ, ਜਿੱਥੋਂ ਤੱਕ ਵੀ ਕਹਿਣਗੇ ਇਨਸਾਫ ਦਿਵਾਵਾਂਗੇ।
ਮੈਂ ਇੱਕ ਦਿਨ ਹੋਰ ਸੁਣ ਰਿਹਾ ਸੀ ਉਹਦਾ ਵੀਡੀਓ ਇੱਕ, ਉਹ ਕੀ ਕਹਿ ਰਹੇ ਨੇ, ਉਹ ਕਹਿੰਦੇ ਨੇ ਜੀ ਉਹਨਾਂ ਨੇ ਇੱਕ ਫੋਟੋ ਜੀ ਮੇਰੇ ਖਿਆਲ ਵੀਡੀਓ 'ਚ ਵਿਖਾਈ ਹੋਈ ਹੈ, ਸਾਬਕਾ ਐਮਐਲਏ ਦੇ ਨਾਲ ਖੜਾ ਉਹ ਰਣਧੀਰ ਸਿੰਘ, ਉਹ ਕੋਈ ਕ੍ਰਿਮੀਨਲ ਨਹੀਂ ਨਾ ਹੈਗਾ ਵੀ ਉਹਦਾ ਨਸ਼ਾ ਵੇਚਦਾ ਸੀ, ਉਹਦੇ ਕੋਲੋਂ ਡਰੱਗ ਫੜਿਆ ਗਿਆ ਤੂੰ ਇਹਨਾਂ ਦੇ ਨਾਲ ਖਲੋਤਾ ਹੈ ਬਕਾਉਂਦੇ ਸੀ, ਇਹ ਨਹੀਂ ਗੱਲ ਹੈਗੀ। ਇਹ ਤਾਂ ਮੌਕੇ ਦਾ ਹੈ, ਇਹ ਵਾਕਿਆ ਮੌਕੇ ਦਾ ਹੈ। ਉਹਦੀ ਗੱਡੀ ਨੇ ਐਕਸੀਡੈਂਟ ਕੀਤਾ, ਉਹਨੂੰ ਤੁਸੀਂ ਸ਼ਾਇਦ ਦੇ ਰਹੇ ਹੋ, ਗਲਤ ਆ, ਅੱਜ ਜਿਹਦੇ ਨਾਲ ਮਰਜ਼ੀ ਫਿਰਦਾ ਹੋਵੇ, ਟੁਰਿਆ ਫਿਰਦਾ ਹੋਊਗਾ, ਗਿਆ ਹੋਊਗਾ, ਆਇਆ ਹੋਊਗਾ। ਜੇ ਨਹੀਂ, ਜੇ ਪਤਾ ਹੈ ਕਿ ਸਾਬਕਾ ਐਮਐਲਏ ਸ਼ਾਇਦ ਦੇ ਰਿਹਾ, ਸਾਬਕਾ ਐਮਐਲਏ ਤੇ ਕਰ ਵੀ ਕਰੋ, ਉਹ ਕੀ ਲੱਗਦਾ ਸਾਬਕਾ ਐਮਐਲਏ ਤੇ ਕਰ ਵੀ ਕਰੋ।
ਹਾਂ, ਸਾਬਕਾ ਐਮਐਲਏ ਗੱਲ ਸਾਡੀ ਅੱਜ ਗੱਲ ਹੋਈ ਹੈ ਜੀ, ਉੱਥੇ ਚੇਤਨ ਜੋੜਾ ਮਾਜਰਾ ਬੈਠੇ ਸੀ, ਉਹ ਕਹਿੰਦਾ ਜੀ ਇਹ ਉਹਨਾਂ ਨੇ ਸਬੂਤ ਦਿਖਾਤੇ ਕਿ ਆ ਟਿੱਪਰਾਂ ਦੀਆਂ ਫੋਟੋਆਂ ਦੇਖ ਲਓ, ਮਸ਼ੀਨਾਂ ਦੀਆਂ ਦੇਖ ਲਓ, ਇਹਨਾਂ ਦੇ ਭਰਾ ਖੜੇ ਨੇ ਨਾਲ।
ਉਹ ਇੱਥੋਂ ਹੁਣ ਵਿਖਾ ਕੇ ਗਏ ਨੇ, ਹੁਣ ਵੀ ਦਿਖਾ ਕੇ ਗਏ ਇੱਥੋਂ। ਜੇ ਮੈਂ ਨਾ ਜੇਕਰ ਇਹਨਾਂ ਨੂੰ ਪਤਾ ਹੈ, ਲੱਗਦਾ ਇਹਨਾਂ ਦੀ ਸਰਕਾਰ ਆ ਵੀ ਉਹ ਉਹ ਬੰਦਾ ਗੁਨਾਹਗਾਰ ਆ, ਉਹ ਤਾਂ ਕਰ ਵੀ ਕਰ ਦੇਣ, ਲੋਕਾਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਜੀ। ਜੇ ਅੱਗੇ ਇਨਸਾਫ ਨਹੀਂ ਮਿਲਦਾ ਜੀ, ਮੀਟਿੰਗ ਕਰਨ ਦੇ ਲਈ ਹਾਲਾਂਕਿ ਪਰਿਵਾਰਾਂ ਨੂੰ ਲਿਜਾਇਆ ਜਾ ਰਿਹਾ ਹੈ, ਫਿਰ ਅੱਗੇ ਜਥੇਬੰਦੀਆਂ ਕਿਸ ਤਰ੍ਹਾਂ ਦਾ ਸਾਥ ਦੇਣਗੀਆਂ?
ਵੇਖੋ, ਅਸੀਂ ਉਹਨਾਂ ਦੁਖੀ ਪਰਿਵਾਰਾਂ ਦੇ ਨਾਲ ਜਦੋਂ ਵੀ ਉਹ ਆਵਾਜ਼ ਮਾਰਨਗੇ, ਜਿੱਥੇ ਉਹ ਕਹਿਣਗੇ ਧੁੱਪੇ ਕਹਿਣਗੇ ਧੁੱਪੇ ਬਹਿ ਜਾਂਗੇ, ਛਾਵੇਂ ਕਹਿਣਗੇ ਛਾਵੇਂ ਬਹਿ ਜਾਂਗੇ, ਉਹਨਾਂ ਪਰਿਵਾਰਾਂ ਦੇ ਨਾਲ ਖੜੇ ਆ ਜਿੰਨਾ ਚਿਰ ਉਹਨਾਂ ਦੀ ਤਸੱਲੀ ਨਹੀਂ ਹੁੰਦੀ।
ਜੀ ਜੀ। ਫਿਲਹਾਲ ਇਨਸਾਫ ਦੇ ਲਈ ਧਰਨਾ ਹੈ ਜਿਹੜਾ ਚੱਲ ਰਿਹਾ ਹੈ। ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪਰਿਵਾਰ ਦੇ ਨਾਲ ਹਾਂ, ਜਿੱਦਾਂ ਕਹਿਣਗੇ ਉੱਦਾਂ ਉਹਨਾਂ ਦਾ ਸਾਥ ਦਿੱਤਾ ਜਾਊਗਾ। ਇਨਸਾਫ ਕਦੋਂ ਮਿਲਦਾ ਇਹ ਸਮਾਂ ਦੱਸੂਗਾ। ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸਮਾਣਾ।